ਲਓ ਜੀ ਸਾਥੀਓ, ਆਪਾਂ ਆ ਗਏ ਅੱਜ ਆਪਣੇ ਖੇਤ। ਤੇ ਯਾਰ ਆਹ ਦੇਖਦੇ ਆ, ਅੱਜ ਆਹ ਦੋ ਬੀਬੀਆਂ ਸਾਗ ਤੋੜਦੀਆਂ ਨੇ। ਉਹ ਨਹੀਂ ਸੁਣਦੇ ਹੁੰਦੇ ਆਪਾਂ ਕਹਿੰਦੇ ਵੀ ਕਿਹੜੀ ਏ ਤੂੰ, ਕਿਹੜੀ ਏ ਤੂੰ ਸਾਗ ਤੋੜਦੀ, ਹੱਥ ਸੋਚ ਕੇ ਗੰਧਲ ਨੂੰ ਪਾਈ। ਇਹ ਗੀਤ ਸੁਣਦੇ ਹੁੰਦੇ ਆਪਾਂ ਨਾ, ਗੰਧਲ ਨੂੰ ਪਾਈ। ਤੇ ਆਪਾਂ ਇਹਨਾਂ ਨੂੰ ਪੁੱਛਦੇ ਆ ਵੀ ਤੁਸੀਂ, ਉਹ ਹਾਂ ਭਾਈ ਬੀਬੀਓ, ਤੁਸੀਂ ਅਹ, ਇਹ ਕਿਹਨੂੰ ਪੁੱਛ ਕੇ ਤੋੜ ਰਹੇ ਹੋ ਸਾਗ?
ਕਿਹਨੂੰ ਪੁੱਛ ਕੇ ਤੋੜਨਾ ਵੀਰ ਜੀ, ਅਸੀਂ ਸਾਗ ਤੋੜਦੇ ਆਂ ਜਿਹਨੂੰ ਮ- ਆ- ਸਾਡਾ ਆਪਦਾ ਭਾਈਚਾਰਾ ਹੈ, ਆਪਦਾ ਖੇਤ ਹੈ, ਅਸੀਂ ਸਾਗ ਤੋੜਦੇ ਆਂ।
ਅੱਛਾ।
ਅਸੀਂ ਕਿਹੜਾ ਸ਼ਹਿਰਾਂ ਵਾਲੇ ਅ, ਲੋਕ ਆਂ ਵੀ ਅਸੀਂ ਪੰਜਾਹ ਰੁਪਏ ਕਿਲੋ ਵਾਲਾ ਸਾਗ ਖਾਵਾਂਗੇ। ਪਿੰਡਾਂ ਵਾਲੇ ਆ, ਜਿੱਥੋਂ ਮਰਜ਼ੀ ਤੋੜ ਕੇ ਖਾ।
ਠੀਕ ਹੈ। ਜਾਣੀ ਤੁਹਾਡਾ ਪੇਂਡੂ ਭਾਈਚਾਰਾ ਇੰਨਾ ਬਣਿਆ ਹੋਇਆ ਵੀ ਤੁਹਾਨੂੰ ਪੁੱਛਣ ਦੀ ਲੋੜ ਨਹੀਂ ਹੈ।
ਸਾਨੂੰ ਪੁੱਛਣ ਦੀ।
ਜਿਹਦੇ ਮਰਜ਼ੀ ਖੇਤ ਗੰਨੇ ਲਿਆਓ, ਸਾਗ ਲਿਆਓ।
ਸਾਗ ਲਿਆਓ, ਪਾਲਕ ਤੋਂ।
ਫਿਰ ਇਹ ਸ਼ਹਿਰਾਂ 'ਚ ਕਿਉਂ ਨਹੀਂ ਹੈਗਾ ਇਹੋ ਜਿਹਾ ਮਾ- ਮਾਹੌਲ ਸ਼ਹਿਰਾਂ 'ਚ? ਪਹਿਲੀ ਗੱਲ ਸ਼ਹਿਰਾਂ 'ਚ ਸਾਗ ਨਹੀਂ ਹੈਗਾ ਹਨਾ। ਤੇ ਊਂ ਵੀ ਦੇਖੀਏ ਜੇ ਆਪਾਂ ਸ਼ਹਿਰ ਦੇ ਕਿਸੇ ਦੇ ਆਪਾਂ ਊਂ ਜਾ ਵੜੀਏ ਪਲਾਟ 'ਚ, ਅਗਲਾ ਕਹਿੰਦਾ ਕੀ ਕਰਨ ਆਇਆ ਓਏ।
ਸ਼ਹਿਰਾਂ ਚ ਲੋਕ। ਹਾਂ।
ਉਹ ਕਿਉਂ ਫਰਕ ਹੈ ਆਪਣਾ ਪਿੰਡਾਂ ਦਾ ਫਿਰ?
ਪਿੰਡਾਂ ਦਾ ਭਾਈਚਾਰਾ ਇੰਨਾ ਵਧੀਆ, ਪੂਰਾ ਵਧੀਆ ਪ੍ਰੇਮ ਪਿਆਰ ਹੈ ਆਪਣਾ ਚਾਚੇ ਤਾਇਆਂ ਦਾ ਪੂਰਾ ਵਧੀਆ ਪਹਿਲਾਂ ਤੋਂ।
ਹੂੰ।
ਸਹਿਚਾਰ ਆਪਣੇ ਪਿੰਡਾਂ ਦੀ ਵਧੀਆ। ਸ਼ਹਿਰਾਂ ਵਾਲੇ ਕਿੱਥੇ, ਉਹ ਉਹ ਰੁਪਈਏ ਰੁਪਈਏ ਨੂੰ ਤਾਂ ਮਰਦੇ ਨੇ, ਉਹ ਉਹ ਕਿੱਥੋਂ ਆਪਣੇ ਨਾਲ ਰਲ ਜਾਣਗੇ।
ਸ਼ਹਿਰ ਵਾਲਿਆਂ ਨੂੰ ਤਾਂ ਐਂ ਵੀ ਸੁਣਿਆ ਵੀ ਨਾ ਸਾਗ ਤੋੜਨਾ ਆਉਂਦਾ, ਨਾ ਬਣਾਉਣਾ ਆਉਂਦਾ।
ਨਾ ਬਣਾਉਣਾ ਆਉਂਦਾ।
ਉਹ ਭਾਲਦੇ ਨੇ ਰੈਡੀਮੇਡ ਹਨਾ।
ਹਾਂ।
ਹਾਂ, ਚਲੋ ਠੀਕ ਹੈ।
ਆਪਣੇ ਸਾਗ ਦੀ ਫਿਰ ਸਿਫਤ ਤਾਂ ਹੀ ਹੁੰਦੀ ਆ।
ਹਾਂ ਹਾਂ ਹਾਂ।
ਆਪਣੇ ਸਾਗ ਦੀ ਸਿਫਤ ਹੁੰਦੀ ਆ।
ਚੱਲ ਠੀਕ ਹੈ, ਤੁਸੀਂ ਸਾਡੇ ਖੇਤੋਂ ਸਾਗ ਤਾਂ ਤੋੜ ਲਿਆ, ਤੁਸੀਂ ਐਂ ਕਰੋ ਫਿਰ ਆਥਣੇ ਨਾ ਅ, ਦੋ ਕੌਲੇ ਭਰ ਕੇ ਇੱਕ ਮੇਰਾ ਇੱਕ ਮੈਡਮ ਦਾ ਬਣਾ ਕੇ ਦੇ ਜਿਓ ਹਨਾ।
ਠੀਕ ਹੈ ਜੀ, ਜਿੰਨਾ ਮਰਜ਼ੀ।
ਇਹਦਾ ਤੁਹਾਡਾ ਬਹੁਤ ਵਧੀਆ, ਆਪਣਾ ਪਿੰਡ ਵਾਲਿਆਂ ਦਾ ਕੰਮ ਬਹੁਤ ਵਧੀਆ ਹਨਾ।
ਹੋਰ।
ਕੋਈ ਰੋਕ ਨਹੀਂ, ਕੋਈ ਟੋਕ ਨਹੀਂ, ਕੋਈ ਡਰ ਨਹੀਂ ਹੈਗਾ ਆਪਾਂ ਨੂੰ। ਬਹੁਤ ਵਧੀਆ।